ਇਹ ਜੀ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮੱਲ ਸਿੰਘ ਦਾ ਰਹਿਣ ਵਾਲਾ ਹੈ। ਇਹ ਜਿਹੜਾ ਆਪਣਾ ਉੱਥੇ ਕਾਰਾਂ ਦਾ ਕੰਮ ਕਰਦਾ ਸੀਗਾ ਆਪਣਾ ਹਰਿੰਦਰਾ ਨਗਰ ਜਿਹੜਾ ਹੈਗਾ ਮੋੜ ਤੇ, ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ। ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਦੇ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀ ਆ ਗੱਡੀ ਗੁਰੂ ਸਾਹਿਬ ਏਰੀਏ ਦੇ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। ਜਿਹੜੀ ਆ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਆ, ਦੋਸ਼ੀ ਟਰੇਸ ਹੋ ਗਏ।
ਕਿੰਨੇ ਸਰ ਵਿਅਕਤੀ ਸੀ?
ਤਿੰਨ ਵਿਅਕਤੀ ਸੀ ਜੀ।
ਤੇ ਲੱਗਦਾ ਵੀ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾ ਉਹਨੇ ਕਦੇ ਚੋਰੀ ਕਦੇ ਪਹਿਲਾਂ ਕੀਤੀ ਵਾਰਦਾਤ ਹੋਈ ਹੈ?
ਜੀ, 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ।
ਇਹ 'ਚ ਕੋਈ ਜ਼ਖਮੀ ਵੀ ਹੋਇਆ ਬੰਦਾ ਜੀ?
ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਮਚਾਕੀ ਮੱਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ, ਉਹ ਜ਼ਖਮੀ ਹੋਇਆ ਜੀ। ਇਹ ਜੀ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮੱਲ ਸਿੰਘ ਦਾ ਰਹਿਣ ਵਾਲਾ ਹੈ। ਇਹ ਜਿਹੜਾ ਆਪਣਾ ਉੱਥੇ ਕਾਰਾਂ ਦਾ ਕੰਮ ਕਰਦਾ ਸੀਗਾ ਆਪਣਾ ਹਰਿੰਦਰਾ ਨਗਰ ਜਿਹੜਾ ਹੈਗਾ ਮੋੜ ਤੇ, ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ। ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਦੇ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀ ਆ ਗੱਡੀ ਗੁਰੂ ਸਾਹਿਬ ਏਰੀਏ ਦੇ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। ਜਿਹੜੀ ਆ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਆ, ਦੋਸ਼ੀ ਟਰੇਸ ਹੋ ਗਏ।
ਕਿੰਨੇ ਸਰ ਵਿਅਕਤੀ ਸੀ?
ਤਿੰਨ ਵਿਅਕਤੀ ਸੀ ਜੀ।
ਤੇ ਲੱਗਦਾ ਵੀ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾ ਉਹਨੇ ਕਦੇ ਚੋਰੀ ਕਦੇ ਪਹਿਲਾਂ ਕੀਤੀ ਵਾਰਦਾਤ ਹੋਈ ਹੈ?
ਜੀ, 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ।
ਇਹ 'ਚ ਕੋਈ ਜ਼ਖਮੀ ਵੀ ਹੋਇਆ ਬੰਦਾ ਜੀ?
ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਮਚਾਕੀ ਮੱਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ, ਉਹ ਜ਼ਖਮੀ ਹੋਇਆ ਜੀ। ਇਹ ਜੀ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮੱਲ ਸਿੰਘ ਦਾ ਰਹਿਣ ਵਾਲਾ ਹੈ। ਇਹ ਜਿਹੜਾ ਆਪਣਾ ਉੱਥੇ ਕਾਰਾਂ ਦਾ ਕੰਮ ਕਰਦਾ ਸੀਗਾ ਆਪਣਾ ਹਰਿੰਦਰਾ ਨਗਰ ਜਿਹੜਾ ਹੈਗਾ ਮੋੜ ਤੇ, ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ। ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਦੇ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀ ਆ ਗੱਡੀ ਗੁਰੂ ਸਾਹਿਬ ਏਰੀਏ ਦੇ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। ਜਿਹੜੀ ਆ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਆ, ਦੋਸ਼ੀ ਟਰੇਸ ਹੋ ਗਏ।
ਕਿੰਨੇ ਸਰ ਵਿਅਕਤੀ ਸੀ?
ਤਿੰਨ ਵਿਅਕਤੀ ਸੀ ਜੀ।
ਤੇ ਲੱਗਦਾ ਵੀ ਇਹ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾ ਉਹਨੇ ਕਦੀ ਚੋਰੀ ਕੀਤੀ, ਪਹਿਲਾਂ ਕੀਤੀ ਵਾਰਦਾਤ ਹੋਈ ਹੈ?
ਜੀ, 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ।
ਇਹ 'ਚ ਕੋਈ ਜ਼ਖਮੀ ਵੀ ਹੋਇਆ ਬੰਦਾ ਜੀ?
ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਚਾਕੀ ਮਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ, ਉਹ ਜ਼ਖਮੀ ਹੋਇਆ ਜੀ।